ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਉਪਾਅ ਜੋ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਮੱਸਿਆ ਤੋਂ ਇੱਕ ਦਿਨ ਬਾਅਦ ਕਰਨਾ ਹੈ। ਸੰਗਤ ਜੀ, ਇਹ ਉਪਾਅ ਤੁਸੀਂ ਇੱਕ ਕਿੱਲ ਦੇ ਨਾਲ ਕਰਨਾ ਹੈ। ਉਸ ਨੂੰ ਕਰਕੇ ਇਸ ਜਗ੍ਹਾ ਤੇ ਜੇਕਰ ਤੁਸੀਂ ਇਸ ਕਿੱਲ ਨੂੰ ਗੱਡ ਦਿਓਗੇ ਤਾਂ ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਵਾਇਆ ਜਾਦੂ ਟੂਣਾ ਜਾਂ ਫਿਰ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ। ਇਸ ਤੋਂ ਇਲਾਵਾ ਕਈ ਲੋਕ ਕਹਿੰਦੇ ਹਨ ਕਿ ਸਾਡੇ ਘਰ ਵਿੱਚ ਬਹੁਤ ਵਧੀਆ ਸਭ ਕੁਝ ਚੱਲਦਾ ਸੀ, ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਲੜਾਈ ਕਲੇਸ਼ ਹੁੰਦਾ ਹੈ, ਸਾਡੇ ਆਪਸ ਦੇ ਵਿੱਚ ਪਰਿਵਾਰ ਦੀ ਬਹੁਤ ਬਣਦੀ ਸੀ, ਖੁਸ਼ ਸਨ, ਪਰ ਜਦੋਂ ਅਸੀਂ ਦੇਖਦੇ ਹਾਂ ਕਿ ਹੁਣ ਅਚਾਨਕ ਹੀ ਸਾਡੇ ਘਰ ਦੇ ਵਿੱਚ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਗਈਆਂ ਹਨ। ਜਿਵੇਂ ਸਾਡਾ ਕੋਈ ਫੈਮਿਲੀ ਮੈਂਬਰ ਬਿਮਾਰ ਹੋ ਜਾਂਦਾ ਹੈ, ਅਸੀਂ ਬਹੁਤ ਜ਼ਿਆਦਾ ਇਲਾਜ ਕਰਵਾਉਂਦੇ ਹਾਂ, ਪਰ ਉਸ ਨੂੰ ਕੋਈ ਵੀ ਫਰਕ ਨਹੀਂ ਪੈਂਦਾ, ਉਸ ਦਾ ਰੋਗ ਠੀਕ ਨਹੀਂ ਹੁੰਦਾ। ਜਿਹੜਾ ਸਾਡਾ ਪੈਸਾ ਹੈ ਇਹ ਸਾਰਾ ਹੀ ਫਾਲਤੂ ਦੇ ਖਰਚਿਆਂ ਦੇ ਵਿੱਚ ਲੱਗ ਜਾਂਦਾ ਹੈ। ਫਜ਼ੂਲ ਖਰਚ ਵਿੱਚ ਸਾਡਾ ਪੈਸਾ ਵੇਸਟ ਹੁੰਦਾ ਹੈ ਜਾਂ ਫਿਰ ਸਾਡੇ ਘਰ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਹਨ ਤੇ ਸਾਰਾ ਪੈਸਾ ਬਿਮਾਰੀਆਂ 'ਤੇ ਲੱਗ ਜਾਂਦਾ ਹੈ ਤੇ ਸਾਡੇ ਚੱਲਦੇ ਹੋਏ ਕਾਰੋਬਾਰ ਵੀ ਰੁਕ ਜਾਂਦੇ ਹਨ ਤੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਸਾਡੇ ਘਰ ਦੇ ਵਿੱਚ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਸਾਡਾ ਦਿਮਾਗ ਇਸ ਚੀਜ਼ ਵੱਲ ਜਾਂਦਾ ਹੈ ਕਿ ਸ਼ਾਇਦ ਸਾਡੇ ਉੱਪਰ ਕਿਸੇ ਨੇ ਕੁਝ ਕਰਵਾ ਦਿੱਤਾ ਹੈ। ਇਹ ਗੱਲ ਬਿਲਕੁਲ ਸੰਗਤ ਜੀ ਸੱਚ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਕਲਯੁੱਗ ਦੇ ਸਮੇਂ ਵਿੱਚ ਕੋਈ ਵੀ ਕਿਸੇ ਨੂੰ ਕਿਸੇ ਦੀ ਤਰੱਕੀ ਦੇਖ ਕੇ ਖੁਸ਼ ਨਹੀਂ ਹੁੰਦਾ। ਜਿਵੇਂ ਹੀ ਤੁਹਾਡੇ ਕਾਰੋਬਾਰ ਵਿੱਚ ਤਰੱਕੀ ਹੁੰਦੀ ਹੈ, ਤੁਹਾਡੇ ਬਿਜ਼ਨਸ ਦੇ ਵਿੱਚ ਵਾਧਾ ਹੁੰਦਾ ਹੈ, ਤੁਹਾਡੇ ਦੁਸ਼ਮਣ ਜਿਹੜੇ ਉਹ ਵੱਧ ਜਾਂਦੇ ਹਨ, ਜੋ ਸਾਡੇ ਉੱਪਰ ਜਾਦੂ ਟੂਣਾ ਕਰਵਾਉਂਦੇ ਹਨ। ਜੇਕਰ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਰਹਿੰਦੀ ਹੈ, ਅਚਾਨਕ ਹੀ ਤੁਹਾਡੇ ਘਰ ਵਿੱਚ ਸਾਰੀਆਂ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ, ਤਾਂ ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਸਾਧ ਸੰਗਤ ਜੀ, ਇੱਕ ਕਿੱਲ ਦੇ ਨਾਲ ਤੁਸੀਂ ਇਸ ਉਪਾਅ ਨੂੰ ਮੱਸਿਆ ਤੋਂ ਅਗਲੇ ਦਿਨ ਕਰਨਾ ਹੈ। ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਰਿਜ਼ਲਟ ਜ਼ਰੂਰ ਵਧੀਆ ਮਿਲੇਗਾ। ਸੰਗਤ ਜੀ, ਉਪਾਅ ਤੁਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਤੇ ਕਿੰਨਾ ਸਮਾਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਖਾਸ ਉਪਾਅ ਹੈ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਲੇਕਿਨ ਜੇਕਰ ਤੁਸੀਂ ਮੱਸਿਆ ਤੋਂ ਅਗਲੇ ਦਿਨ ਕਰਦੇ ਹੋ ਤਾਂ ਇਸ ਦਾ ਤੁਹਾਨੂੰ ਜ਼ਿਆਦਾ ਲਾਭ ਹੋਵੇਗਾ। ਤੁਹਾਡੇ ਦੁਸ਼ਮਣਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ। ਉਹਨਾਂ ਦਾ ਕੀਤਾ ਕਰਵਾਇਆ ਉਹਨਾਂ ਦਾ ਉਸੇ ਤੇ ਹੀ ਉਲਟ ਪੈਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਸੀਂ ਇੱਕ ਕਿੱਲ ਦੇ ਨਾਲ ਉਪਾਅ ਕਰਕੇ ਉਸ ਕਿੱਲ ਨੂੰ ਤੁਸੀਂ ਗੱਡ ਦਿਓਗੇ, ਤੁਹਾਡਾ ਜਿਹੜਾ ਦੁਸ਼ਮਣ ਹੈ ਉਹ ਪਛਤਾਉਣਾ ਸ਼ੁਰੂ ਕਰ ਦੇਵੇਗਾ। ਉਸ ਨੂੰ ਬਹੁਤ ਪਛਤਾਵਾ ਹੋਵੇਗਾ। ਇਸ ਦੇ ਨਾਲ ਉਹਦੇ ਤੇ ਖੁਦ ਹੀ ਮੁਸੀਬਤ ਆ ਜਾਵੇਗੀ, ਉਹ ਖੁਦ ਹੀ ਮੁਸੀਬਤ ਵਿੱਚ ਫਸ ਜਾਵੇਗਾ। ਸਾਧ ਸੰਗਤ ਜੀ, ਕਿਉਂਕਿ ਜੋ ਕਰਮ ਅਸੀਂ ਜਿੱਦਾਂ ਦੇ ਕਰਦੇ ਹਾਂ ਉੱਦਾਂ ਦਾ ਹੀ ਸਾਨੂੰ ਫਿਰ ਉਸ ਦਾ ਫਲ ਮਿਲਦਾ ਹੈ। ਇਸ ਦੇ ਨਾਲ ਇਹ ਸੋਚਣਾ ਸ਼ੁਰੂ ਕਰ ਦੇਣਗੇ ਕਿ ਅਸੀਂ ਕਿਸੇ ਦਾ ਕਿਉਂ ਕੁਝ ਵਿਗਾੜਿਆ ਸੀ, ਅਸੀਂ ਕਿਉਂ ਕਿਸੇ ਦੇ ਨਾਲ ਦੁਸ਼ਮਣੀ ਪਾਈ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਵੇਗਾ। ਜੇਕਰ ਉਹ ਫਿਰ ਤੁਹਾਡੇ ਉੱਪਰ ਕੁਝ ਕਰਵਾਉਂਦੇ ਨੇ, ਉਸ ਦਾ ਤੁਹਾਡੇ ਉੱਪਰ ਕਿਸੇ ਵੀ ਪ੍ਰਕਾਰ ਦਾ ਅਸਰ ਨਹੀਂ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਲੜਾਈ ਕਲੇਸ਼ ਜਿਹੜੇ ਹਨ ਉਹ ਦੂਰ ਹੋ ਜਾਣਗੇ। ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਨੂੰ ਕਰਜ਼ੇ ਅਤੇ ਧਨ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਇਸ ਕਿੱਲ ਨੂੰ ਕਿਸ ਜਗ੍ਹਾ ਤੇ ਗੱਡਣਾ ਹੋਵੇਗਾ। ਤੁਸੀਂ ਇਸ ਉਪਾਅ ਨੂੰ ਜਦੋਂ ਵੀ ਕਰੋਗੇ, ਸੱਚੀ ਸ਼ਰਧਾ ਤੇ ਭਾਵਨਾ ਤੇ ਵਿਸ਼ਵਾਸ ਰੱਖ ਕੇ ਕਰਨਾ ਹੈ, ਫਿਰ ਹੀ ਤੁਹਾਨੂੰ ਇਸ ਦਾ ਲਾਭ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਕਿੱਲ ਚਾਹੀਦਾ ਹੈ, ਥੋੜ੍ਹਾ ਜਿਹਾ ਤੁਹਾਨੂੰ ਚਾਹੀਦਾ ਹੈ ਸੰਦੂਰ। ਜੇਕਰ ਤੁਹਾਡੇ ਘਰ ਦੇ ਵਿੱਚ 3 ਇੰਚ ਲੰਮੀ ਕਿੱਲ ਹੈ ਤਾਂ ਤੁਸੀਂ ਇਸ ਉਪਾਅ ਦਾ ਇਸਤੇਮਾਲ ਕਰ ਸਕਦੇ ਹੋ। ਇਸ ਉਪਾਅ ਦੇ ਵਿੱਚ ਜੇਕਰ ਤੁਹਾਡੇ ਘਰ ਵਿੱਚ ਕਿੱਲ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਤੋਂ ਜਾ ਕੇ ਕਿੱਲ ਲਿਆ ਸਕਦੇ ਹੋ। ਕਿੱਲ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ, ਮੁੜੀ ਹੋਈ ਨਹੀਂ ਹੋਣੀ ਚਾਹੀਦੀ। ਜੇਕਰ ਤੁਸੀਂ ਇਸ ਉਪਾਅ ਨੂੰ ਮੰਗਲਵਾਰ ਤੇ ਸ਼ਨੀਵਾਰ ਵਾਲੇ ਦਿਨ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਹੋਰ ਵੀ ਵਧੀਆ ਮਿਲੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਮੰਗਲਵਾਰ ਕਰਦੇ ਹੋ ਤਾਂ ਤੁਸੀਂ ਮੰਗਲਵਾਰ ਨੂੰ ਕਿੱਲ ਖਰੀਦ ਕੇ ਲਿਆ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰੋਗੇ ਤਾਂ ਸ਼ਨੀਵਾਰ ਨੂੰ ਲੋਹਾ ਖਰੀਦਣਾ ਸ਼ੁਭ ਨਹੀਂ ਮੰਨਿਆ ਜਾਂਦਾ। ਤੁਸੀਂ ਇੱਕ ਦਿਨ ਪਹਿਲਾਂ ਕਿੱਲ ਖਰੀਦ ਕੇ ਆਪਣੇ ਘਰ ਵਿੱਚ ਲਿਆ ਕੇ ਰੱਖ ਸਕਦੇ ਹੋ। ਤੇ ਜੋ ਸੰਦੂਰ ਲੈਣਾ ਹੈ, ਸੰਦੂਰ ਵੀ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਸੰਦੂਰ ਹੁੰਦਾ ਹੈ ਜੋ ਮਾਤਾ ਨੂੰ ਚੜਾਇਆ ਜਾਂਦਾ ਹੈ ਤੇ ਇੱਕ ਹੁੰਦਾ ਹੈ ਕੇਸਰ ਵਾਲਾ, ਕਹਿਣ ਤੋਂ ਭਾਵ ਕਿ ਕਾਮੀ ਰੰਗ ਦਾ ਸੰਦੂਰ ਜੋ ਕਿ ਹਨੂੰਮਾਨ ਜੀ ਨੂੰ ਚੜਾਇਆ ਜਾਂਦਾ ਹੈ। ਇਸੇ ਹੀ ਤਰ੍ਹਾਂ ਜੋ ਹਨੂੰਮਾਨ ਦੀ ਪੂਜਾ ਦੇ ਵਿੱਚ ਸੰਦੂਰ ਵਰਤਿਆ ਜਾਂਦਾ ਹੈ, ਉਹ ਸੰਦੂਰ ਤੁਸੀਂ ਇਸ ਉਪਾਅ ਨੂੰ ਕਰਨ ਦੇ ਸਮੇਂ ਲੈ ਕੇ ਆਉਣਾ ਹੈ। ਇਸ ਤਰ੍ਹਾਂ ਸੰਦੂਰ ਤੇ ਕਿੱਲ ਲੈਣ ਦੇ ਨਾਲ ਤੁਸੀਂ ਥੋੜ੍ਹਾ ਜਿਹਾ ਲੈਣਾ ਹੈ ਸਰ੍ਹੋਂ ਦਾ ਤੇਲ। ਤੁਸੀਂ ਕਿਸੇ ਕਟੋਰੀ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲੈਣਾ ਹੈ। ਸੰਦੂਰ ਤੇ ਤੇਲ ਤੁਸੀਂ ਇੰਨਾ ਕੁ ਪਾਉਣਾ ਹੈ ਕਿ ਸੰਦੂਰ ਨੂੰ ਸਿਰਫ ਗਿੱਲਾ ਹੀ ਕਰਨਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ, ਜੇਕਰ ਸਥਾਨ ਤੁਹਾਡੇ ਬਣਿਆ ਹੈ, ਉੱਥੇ ਬੈਠ ਕੇ ਤੁਸੀਂ ਇਸ ਨੂੰ ਕਰ ਸਕਦੇ ਹੋ। ਤੇ ਜਦੋਂ ਤੁਸੀਂ ਇਸ ਸੰਦੂਰ ਨੂੰ ਕਿੱਲ ਦੇ ਉੱਪਰ ਲਗਾਉਣਾ ਹੈ, ਜਿਵੇਂ ਮੰਤਰ ਦਾ ਜਾਪ ਕਰਨਾ ਹੈ ਜਾਂ ਕੋਈ ਪਾਠ ਪੂਜਾ ਕਰਦੇ ਹੋ, ਪਰਮਾਤਮਾ ਨੂੰ ਯਾਦ ਕਰਦੇ ਹੋ, ਉਹ ਤੁਸੀਂ 10 ਤੋਂ 15 ਮਿੰਟ ਤੱਕ ਕਰਨਾ ਹੈ, ਕਿਉਂਕਿ ਜਿਹੜਾ ਵੀ ਤੁਸੀਂ ਪਾਠ ਪੂਜਾ ਕਰਦੇ ਹੋ ਉਸ ਦਾ ਤੁਸੀਂ 11 ਵਾਰ ਜਾਪ ਕਰਨਾ ਹੈ। ਜਿਵੇਂ ਕਿ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰੋਗੇ ਤਾਂ 11 ਵਾਰ, ਜੇਕਰ ਤੁਸੀਂ mool mantar ਦਾ ਜਾਪ ਕਰੋਗੇ ਤਾਂ 11 ਵਾਰ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ, ਕਮਰੇ ਦੇ ਵਿੱਚ ਬੈਠ ਕੇ ਦੱਖਣ ਦਿਸ਼ਾ ਵੱਲ ਆਪਣਾ ਮੂੰਹ ਕਰਕੇ ਉਪਾਅ ਨੂੰ ਕਰ ਸਕਦੇ ਹੋ। ਤੇ ਇਸੇ ਹੀ ਤਰ੍ਹਾਂ ਕਿੱਲ ਦੇ ਉੱਪਰ ਸੰਦੂਰ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਤੇ ਸਰ੍ਹੋਂ ਦੇ ਤੇਲ ਦੇ ਨਾਲ ਇਸ ਨੂੰ ਤਿਆਰ ਕਰਨਾ ਹੈ। ਉਸ ਦੀਵੇ ਨੂੰ ਤੁਸੀਂ ਦੱਖਣ ਦਿਸ਼ਾ ਵਿੱਚ ਜਗਾ ਕੇ ਰੱਖ ਦੇਣਾ ਹੈ। ਇਹ ਜਿਹੜਾ ਕਿੱਲ ਤੁਸੀਂ ਸੰਦੂਰ ਲਗਾ ਕੇ ਤਿਆਰ ਕੀਤਾ ਹੈ, ਇਸ ਕਿੱਲ ਨੂੰ ਤੁਸੀਂ ਗਰਮ ਕਰਨਾ ਹੈ। ਗਰਮ ਇੰਨਾ ਕਰਨਾ ਹੈ ਕਿ ਪੂਰਾ ਲਾਲ ਹੋ ਜਾਵੇ। ਤੇ ਉਸ ਕਿੱਲ ਨੂੰ ਗਰਮ ਕਰਦੇ ਸਮੇਂ ਤੁਸੀਂ ਸਾਵਧਾਨੀ ਰੱਖਣੀ ਹੈ ਕਿ ਤੁਹਾਡਾ ਹੱਥ ਨਾ ਲੱਗੇ। ਤੁਸੀਂ ਉਸ ਨੂੰ ਕਿਸੇ ਚੀਜ਼ ਦੇ ਨਾਲ ਫੜ ਕੇ ਰੱਖਣਾ। ਤੇ ਇਸ ਕਿੱਲ ਨੂੰ ਗਰਮ ਕਰਦੇ ਹੋਏ ਤੁਸੀਂ ਆਪਣੇ ਮਨ ਦੇ ਵਿੱਚ ਕੋਈ ਵੀ ਨੈਗੇਟਿਵਿਟੀ ਸੋਚ ਨਹੀਂ ਭਰਨੀ। ਜੇਕਰ ਤੁਹਾਡੇ ਦੁਸ਼ਮਣ ਨੂੰ ਲੈ ਕੇ ਤੁਹਾਡੇ ਮਨ ਵਿੱਚ ਕੋਈ ਵਿਚਾਰ ਆ ਰਿਹਾ ਹੈ ਤਾਂ ਤੁਸੀਂ ਇਸ ਤਰ੍ਹਾਂ ਸੋਚਣਾ ਕਿ ਮੇਰੇ ਦੁਸ਼ਮਣ ਮੇਰੀ ਜ਼ਿੰਦਗੀ ਵਿੱਚੋਂ ਦੂਰ ਹੋ ਰਿਹਾ ਹੈ। ਇਸੇ ਤਰ੍ਹਾਂ ਜਦੋਂ ਕਿੱਲ ਗਰਮ ਹੋ ਗਿਆ, ਉਸ ਨੂੰ ਰੱਖ ਕੇ ਤੁਸੀਂ ਜਿਹੜਾ ਕਿੱਲ ਗਰਮ ਕਰਨਾ ਹੈ ਉਹ ਦੀਵੇ ਦੀ ਲੋਅ 'ਤੇ ਗਰਮ ਕਰਨਾ ਹੈ। ਉਹ ਦੀਵਾ ਜਗਾਓ ਤੇ ਉਸ ਲੋਅ 'ਤੇ ਤੁਸੀਂ ਗਰਮ ਕਰਕੇ, ਗਰਮ ਕਰਨ ਤੋਂ ਬਾਅਦ ਵਿੱਚ ਉਸ ਨੂੰ ਠੰਡਾ ਕਰਨਾ ਤੇ ਠੰਡਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਵਾਈਟ ਪੇਪਰ ਕਾਗਜ਼ 'ਤੇ ਕਿੱਲ ਨੂੰ ਰੱਖ ਸਕਦੇ ਹੋ ਤੇ ਫਿਰ ਥੋੜ੍ਹਾ ਜਿਹਾ ਰੁਮਾਲ ਸਾਈਜ਼ ਕੱਪੜਾ ਉਹਦੇ ਵਿੱਚ ਰੱਖ ਸਕਦੇ ਹੋ। ਤੇ ਇਸ ਦੇ ਬਾਰੇ ਤੁਸੀਂ ਧਿਆਨ ਦੇ ਨਾਲ ਰੱਖਣਾ ਕਿ ਘਰ ਵਿੱਚ ਤੁਸੀਂ ਕਿਸੇ ਨੂੰ ਨਹੀਂ ਇਸ ਦੇ ਬਾਰੇ ਦੱਸਣਾ।
ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਔਰਤਾਂ ਜਾਂ ਮਰਦ ਕੋਈ ਵੀ ਕਰ ਸਕਦਾ ਹੈ। ਇਸੇ ਤਰ੍ਹਾਂ ਇਸ ਕਿੱਲ ਨੂੰ ਤੁਸੀਂ ਇੱਕ ਵਾਈਟ ਪੇਪਰ ਜਾਂ ਬਲੈਕ ਕੱਪੜੇ ਦੇ ਵਿੱਚ ਲਪੇਟ ਕੇ ਰੱਖਣਾ। ਇਸ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਘਰ ਜਾਣਦੇ ਹੋ, ਉਸ ਦਾ ਪਤਾ ਜਾਣਦੇ ਹੋ, ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਸਾਵਧਾਨੀ ਦੇ ਨਾਲ ਕਰਨਾ। ਇਸ ਕਿੱਲ ਨੂੰ ਲੈ ਕੇ ਜਾਣਾ ਤੇ ਉਸ ਦੇ ਘਰ ਦੀ ਜਿਹੜੀ ਚਾਰ ਦੀਵਾਰੀ ਹੋਵੇਗੀ, ਉਸ ਚਾਰ ਦੀਵਾਰੀ ਦੇ ਵਿੱਚ ਤੁਸੀਂ ਇਸ ਕਿੱਲ ਨੂੰ ਠੋਕ ਕੇ ਆ ਜਾਣਾ। ਸਿਰਫ ਇੰਨਾ ਹੀ ਕਰਨਾ, ਪਰ ਸਾਵਧਾਨੀ ਦੇ ਨਾਲ ਕਰਨਾ ਹੈ। ਦਿਨ ਸਮੇਂ ਇਸ ਨੂੰ ਨਾ ਕਰਿਓ, ਕਿਉਂਕਿ ਤੁਹਾਨੂੰ ਕੋਈ ਦੇਖ ਸਕਦਾ ਹੈ, ਤੁਹਾਨੂੰ ਕੋਈ ਪ੍ਰੋਬਲਮ ਆ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਲੋਕਾਂ ਦਾ ਇਹ ਕਹਿਣਾ ਕਿ ਅਸੀਂ ਜਾਣਦੇ ਹਾਂ ਕਿ ਸਾਡਾ ਇੱਕ ਗੁਪਤ ਦੁਸ਼ਮਣ ਹੈ, ਸਾਨੂੰ ਤਾਂ ਪਤਾ ਹੀ ਨਹੀਂ ਕਿ ਕਿਹੜਾ ਸਾਡਾ ਦੁਸ਼ਮਣ ਹੈ ਤੇ ਕਿਹੜਾ ਉਹਨਾਂ ਦਾ ਘਰ ਹੈ, ਤਾਂ ਉਹਨਾਂ ਦੇ ਲਈ ਇਹ ਕਰਨਾ ਕੀ ਹੋਵੇਗਾ ਕਿ ਜਿਹੜੇ ਦਰਖਤ ਨੂੰ ਕੰਡੇ ਲੱਗੇ ਹੁੰਦੇ ਹਨ, ਉਸ ਦਰਖਤ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਜਿਵੇਂ ਬਾਬੂਲ ਦਾ ਪੇੜ ਹੁੰਦਾ ਹੈ ਜਾਂ ਫਿਰ ਗੁਲਾਬ ਦਾ ਪੌਦਾ ਹੁੰਦਾ ਹੈ, ਇਸ ਤਰ੍ਹਾਂ ਪੌਦੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿਹੜੇ ਕਹਿੰਦੇ ਹਨ ਕਿ ਸਾਡੇ ਗੁਪਤ ਦੁਸ਼ਮਣ ਨੇ ਜਿਨ੍ਹਾਂ ਬਾਰੇ ਅਸੀਂ ਜਾਣਦੇ ਨਹੀਂ, ਇਸੇ ਤਰ੍ਹਾਂ ਉਸ ਦਰਖਤ ਦੇ ਕੋਲ ਜਾ ਕੇ ਜਿਸ ਨੂੰ ਕੰਡੇ ਲੱਗੇ ਹੋਣ, ਬਲੈਕ ਕਲਰ ਦਾ ਪੈਨ ਜਾਂ ਮਾਰਕਰ ਲੈਣਾ ਹੈ ਤੇ ਉਸ ਦੇ ਤਣੇ 'ਤੇ ਤੁਸੀਂ ਇਹ ਲਿਖ ਕੇ ਆਉਣਾ ਹੈ, ਦੁਸ਼ਮਣ। ਇਸ ਗੱਲ ਦਾ ਵੀ ਧਿਆਨ ਰੱਖਣਾ ਕਿ ਤੁਹਾਡੇ ਮਨ ਵਿੱਚ ਉਸ ਵਿਅਕਤੀ ਦੇ ਲਈ ਵਿਚਾਰ ਹੋਣ ਜੋ ਵਿਅਕਤੀ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ। ਜਿੱਥੇ ਤੁਸੀਂ ਦੁਸ਼ਮਣ ਲਿਖਣਾ, ਉੱਥੇ ਤੁਸੀਂ ਇਸ ਕਿੱਲ ਨੂੰ ਠੋਕ ਦੇਣਾ ਤੇ ਕਿੱਲ ਨੂੰ ਠੋਕਦੇ ਸਮੇਂ ਤੁਸੀਂ ਮਨ ਵਿੱਚ ਵਿਚਾਰ ਰੱਖਣੀ ਕਿ ਜਿਹੜਾ ਤੁਹਾਡਾ ਦੁਸ਼ਮਣ ਹੈ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਚੁੱਕਾ ਹੈ। ਇਸ ਤਰ੍ਹਾਂ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਸਿੱਧਾ ਆਪਣੇ ਘਰ ਵਿੱਚ ਆ ਜਾਣਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਜਾਂਦੇ ਸਮੇਂ, ਆਉਂਦੇ ਸਮੇਂ ਰਸਤੇ ਵਿੱਚ ਕਿਸੇ ਦੇ ਨਾਲ ਗੱਲ ਨਹੀਂ ਕਰਨੀ। ਘਰ ਆ ਕੇ ਆਪਣਾ ਤੁਸੀਂ ਹੱਥ ਮੂੰਹ ਧੋ ਕੇ ਆਪਣਾ ਸੁੱਚਾ ਹੋ ਜਾਣਾ। ਜੋ ਇਸ ਉਪਾਅ ਨੂੰ ਕਰਨ ਤੋਂ ਬਾਅਦ ਕਿਸੇ ਵੀ ਨਕਾਰਾਤਮਕ ਚੀਜ਼ ਦਾ ਪ੍ਰਭਾਵ ਤੁਹਾਡੇ ਉੱਪਰ ਨਹੀਂ ਪਵੇਗਾ। ਇਸੇ ਤਰ੍ਹਾਂ ਤੁਹਾਡੇ ਪਰਿਵਾਰ ਵਿੱਚ ਜੇਕਰ ਲਗਾਤਾਰ ਝਗੜੇ ਹੁੰਦੇ ਸੀ ਜਾਂ ਕਿਸੇ ਬਿਮਾਰੀ ਤੋਂ ਪਰੇਸ਼ਾਨ ਸੀ, ਤੁਹਾਡੇ ਘਰ ਵਿੱਚ ਗਰੀਬੀ ਜਾਂ ਕਰਜ਼ਾ ਹੈ, ਜਾਂ ਫਿਰ ਤੁਹਾਡੇ ਦੁਸ਼ਮਣਾਂ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੈ, ਤਾਂ ਇਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਸਿੱਧ ਹੋਣ ਵਾਲਾ ਹੈ। ਇਹ ਉਪਾਅ ਰਾਤ ਦੇ ਸਮੇਂ ਕੀਤਾ ਗਿਆ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹੇਗਾ, ਕਿਉਂਕਿ ਉਸ ਸਮੇਂ ਤੁਹਾਨੂੰ ਇਸ ਉਪਾਅ ਨੂੰ ਕਰਦੇ ਸਮੇਂ ਕੋਈ ਵੀ ਨਹੀਂ ਦੇਖੇਗਾ। ਇਸ ਕਰਕੇ ਜਿਹੜਾ ਤੁਹਾਡਾ ਕੀਤਾ ਗਿਆ ਉਪਾਅ ਹੈ ਉਹ ਸਫਲ ਹੋਵੇਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਜਿਹੜੇ ਪਿੰਡ ਸ਼ਹਿਰ ਵਿੱਚ ਰਹਿੰਦੇ ਹੋ, ਉੱਥੇ ਦੁਪਹਿਰ ਦੇ ਸਮੇਂ ਸ਼ਾਂਤੀ ਰਹਿੰਦੀ ਹੈ, ਕੋਈ ਆਸ-ਪਾਸ ਤੁਹਾਨੂੰ ਦੁਪਹਿਰ ਦੇ ਸਮੇਂ ਦਿਖਾਈ ਨਹੀਂ ਦੇ ਰਿਹਾ, ਤਾਂ ਇਸ ਉਪਾਅ ਨੂੰ ਤੁਸੀਂ ਦੁਪਹਿਰ ਦੇ ਸਮੇਂ ਵੀ ਕਰ ਸਕਦੇ ਹੋ। ਤੁਹਾਨੂੰ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮਿਲ ਜਾਵੇਗਾ।
ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।